ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਇੱਕੋ ਹੀ ਮੱਝ ਤੁਹਾਨੂੰ ਦਿਖਾਉਣੀ ਹੈ। ਪਸ਼ੂ ਤੇ ਹੈਗੇ ਸੀ ਪਰ ਆਉਣ ਤੋਂ ਪਹਿਲਾਂ ਜਿਹੜੀਆਂ ਵੇਗੀਆਂ ਵਾ, ਤੇ ਇੱਕੋ ਹੀ ਮੱਝ ਹੁਣ ਸੂਈ ਸਵਾਈ ਆ। ਤੇ ਇਹਦੀ ਆਪਣੀ ਕੋਈ ਵੀਰ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੇ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਕੇ ਖੜੋ ਜੀ। ਬਾਕੀ ਜੋ ਵੀ ਆ ਆਪਣਾ ਵੇਚ ਚਾਖ ਕੇ ਤੇ ਫੇਰ ਹੀ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਆਪਣੇ ਸੁਣਾਓ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਂ ਹਰਿੰਦਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਅਠਾਰਾਂ ਚਾਰ ਪੰਦਰਾਂ।
ਠੀਕ ਹੈ ਜੀ।
ਹਾਂਜੀ।
ਤੇ ਪਸ਼ੂ ਤੇ ਤੁਸੀਂ ਕਹਿੰਦੇ ਸੀ ਚਾਰ ਆ,
ਚਾਰ ਵੀਰ ਜੀ ਪਾਉਣੇ ਸੀ ਤੇ ਤਿੰਨ ਵੈੜਾਂ ਵੇਗੀਆਂ ਜੇ ਤੇ ਹਾਂਜੀ, ਮੱਝ ਰਹਿ ਗਈ ਜੇ ਇਕੱਲੀ।
ਤਿੰਨ ਵੈੜਾਂ ਵੇਗੀਆਂ ਨਾ, ਮੱਝ ਇਕੱਲੀ ਸੀ ਤੇ ਮੱਝ ਰਹਿ ਗਈ ਆ। ਠੀਕ ਹੈ। ਤੇ ਗਾਵਾਂ ਤਿੰਨੇ ਵੇਗੀਆਂ ਹਨਾ।
ਹਾਂਜੀ, ਹੁਣੇ ਹਲੇ ਲੱਦੀਆਂ। ਹਾਂਜੀ,
ਤੇ ਜਿਹੜੀਆਂ ਆਪਾਂ ਪਿਛਲੀ ਵੀਡੀਓ 'ਚ ਗਾਵਾਂ ਵੱਡੀਆਂ ਪਾਈਆਂ ਸੀ ਪੰਤਾਲੀ ਪੰਜਾਹ ਲੀਟਰ ਵਾਲੀਆਂ, ਉਹ ਵੇਗੀਆਂ ਫਿਰ?
ਉਹਦੇ ਵਿੱਚ ਜੀ ਗਈਆਂ ਪਹਿਲੇ ਫੋਨ ਤੇ ਤੇ ਹਾਂਜੀ, ਇੱਕ ਨਕੋਦਰ ਚਲ ਗਈ ਤੇ ਇੱਕ ਜਲੰਧਰ ਚਲ ਗਈ।
ਅੱਛਾ, ਤੇ ਹੋਰ ਨਹੀਂ ਲਿਆਉਣੀਆਂ ਇਹੋ ਜਿਹੀਆਂ ਫਿਰ?
ਵੀਰ ਜੀ ਵੈੜ ਚੰਗੀ ਆਈ ਇੱਕ ਹੋਰ, ਤੇ ਇੱਕ ਇਹੋ ਫਾਰਮ 'ਚ ਹੋਰ ਲਈ ਵੱਛੀ।
ਅੱਛਾ ਅੱਛਾ, ਉਹ ਕੱਲ੍ਹ ਆਉਣੀ ਆ ਹਨਾ ਇੱਕ, ਤੇ ਇੱਕ ਆ ਆ ਗਈ ਆ, ਤੇ ਪਰਸੋਂ ਪਾਉਣੀ ਇਹਨਾਂ ਦੀ ਵੀਡੀਓ ਕਹਿੰਦੇ।
ਆਜੋ ਤੁਹਾਨੂੰ ਵਿਖਾ ਦਿੰਨੇ ਆ। ਹਾਂਜੀ, ਆਜੋ ਕੋਈ ਨੀ। ਹਾਂਜੀ, ਇਹ ਪਰਸੋਂ ਭਾਈ ਪਾਉਣੀ ਹੈ ਵੀਡੀਓ।
ਇੱਕ ਹੋਰ ਲਈਏ ਇਹ
ਇੱਕ ਹੋਰ ਲਈ
ਆਹ ਦੇਖ ਸਕਦੇ, ਇਹ ਵੀ ਜਿਹੜੀ ਪੂਰੀ ਕਮਾਲ ਦੀ ਹੈ ਨਾ, ਫਾਰਮ ਚੋਂ ਹੀ ਆਈ ਫਿਰ ਇਹ ਵੀ।
ਤੀਹ ਕਿਲੋ।
ਫਾਰਮ 'ਚ ਭਾਜੀ, ਇਹ ਪੰਜਾਹ ਜ਼ੀਰੋ ਤਰਵੰਜਾ ਦੀ ਆਪ ਆ, ਚਾਲੀ ਚਾਰ ਬੱਤੀ ਦਾ ਟੀਕਾ ਲੱਗਾ ਸੀ, ਵੱਛਾ ਦੇ ਦਿੱਤਾ ਜੀ ਇਹਨੇ।
ਅੱਛਾ, ਅਜੇ ਤੇ ਬੋਲਾ ਹੀ ਆ ਨਾ ਇਹਦੇ ਕੋਲ,
ਚਾਲੀ ਕਿਲੋ ਭਾਜੀ ਬੋਲਾ ਹੋਊਗਾ।
ਚਾਲੀ ਲੀਟਰ ਬੋਲਾ ਹੀ ਆ, ਤੇ ਹੁਣ ਤੇ ਚਵਾਈ ਹੋਈ ਆ।
ਹਾਂਜੀ, ਸੰਤਾਲੀ ਕਿਲੋ ਦੁੱਧ ਪਹਿਲਾਂ ਨੇ ਦਿੱਤੀ ਜੇ, ਸੰਤਾਲੀ ਕਿਲੋ
ਅੱਛਾ, ਸੰਤਾਲੀ ਲੀਟਰ ਇਹਨੇ ਪਹਿਲਾਂ ਨੇ ਦੁੱਧ ਦਿੱਤਾ,
ਪਹਿਲਾਂ ਨੇ ਦਿੱਤਾ। ਹੁਣ ਚਾਰ ਦੰਦ ਜੇ ਤੇ ਦੂਜਾ ਸੂਆ ਜੇ।
ਤੇ ਹੱਲੇ ਪਰ ਆ ਪਰਸੋਂ ਪਾਉਣੀ ਹੈ ਵੀਡੀਓ ਚੰਗੀ ਤਰ੍ਹਾਂ ਹਨਾ, ਫਿਰ ਜੋੜਾ ਜੋੜੀ ਲਾ ਕੇ ਫਿਰ ਪਾਉਣੀ ਉਦਣ ਵੀ ਜੋੜੀ ਇਹਦੇ ਨਾਲ ਦੀ ਗਾਂ ਆਉਣੀ ਆ ਕੱਲ੍ਹ, ਤੇ ਫਿਰ ਇਕੱਠੀ ਪਾਵਾਂਗੇ ਉਦਣ ਵੀਡੀਓ ਇਹਨਾਂ ਦੀ।
ਪਰਸੋਂ ਪਾਉਣੀ ਅੱਜ ਤੇ ਭਾਜੀ ਚੋਈ ਚਾਹੀ ਹੁਣ ਵੱਛੀ ਤੇ ਹੁਣ ਤੇ ਚੋਈ ਚਾਹੀ ਜੇ। ਵੇਖੋ,
ਬਾਕੀ ਇਹ ਆ ਵੀ ਸੋਹਣੇ ਗਾਵਾਂ ਸੋਹਣੀਆਂ ਲਿਆਉਂਦੇ ਉਸ ਤਰ੍ਹਾਂ ਵੀਰ ਜੀ ਹੁਣੀ।
ਰਹਿਣ ਦੋ ਕੋਈ।
ਹਾਂ, ਬੱਚਾ ਉਸ ਤਰ੍ਹਾਂ ਇਹਦਾ ਬੱਚਾ ਵੀ ਚੰਗਾ ਪਲਿਆ ਵਾ, ਜਿਸ ਤਰ੍ਹਾਂ ਛੇ ਮਹੀਨਿਆਂ ਦਾ ਹੁੰਦਾ।
ਵੱਛੀ ਭਾਜੀ ਨਗੀਨਾ ਹੀ ਆ,
ਤੇ ਅੱਜ ਹੁਣ ਇਕੱਲੀ ਆਪਾਂ ਮੱਝ ਹੀ ਵਿਖਾਉਣੀ ਆ ਹਨਾ।
ਇੱਕੋ ਭਾਜੀ ਮਹੀਂ ਜੇ।
ਠੀਕ ਆ।
ਹਾਂਜੀ,
ਤੇ ਕਿੰਨਾ ਚਿਰ ਹੋ ਗਿਆ ਤਰ੍ਹਾਂ ਇਹਨਾਂ ਸੂਈ ਨੂੰ?
ਇਹਨੂੰ ਸੂਈ ਨੂੰ ਭਾਜੀ ਵੀਹ ਦਿਨ ਹੋ ਗਏ ਜੇ, ਵੀਹ ਦਿਨ ਮਹੀਨੇ ਦੇ ਲਗਭਗ।
ਵੀਹ ਦਿਨ। ਆਹ ਬੱਚਾ ਜੀ ਜਿਹੜਾ ਇਹਦਾ।
ਆਹ ਬੱਚਾ ਜੀ।
ਠੀਕ ਆ।
ਹਾਂਜੀ, ਦੁੱਧ ਭਾਈ ਬਾਰਾਂ ਤੇਰਾਂ ਕਿਲੋ ਹੋਊਗਾ ਤਿਆਰ।
ਤੇ ਦੁੱਧ ਕਿੰਨਾ ਹੁਣ ਇਹਦੇ ਕੋਲ ਤਿਆਰ ਮੌਕੇ ਤੇ?
ਹਾਂਜੀ ਹਾਂਜੀ, ਹੁਣੇ ਹਲੇ ਆਈ ਭਾਜੀ, ਉਹ ਸਾਹਮਣੇ ਗੱਡੀ ਲੱਗੀ ਜੇ, ਵੇਖ ਲਓ।
ਬਾਰਾਂ ਤੇਰਾਂ ਲੀਟਰ। ਅਜੇ ਉਹ ਗੱਡੀ ਵੀ ਲੱਗੀ ਆ।
ਹਾਂਜੀ, ਹਲੇ ਲਾ ਕੇ ਲਿਆਂਦੀ। ਮੰਨ ਲਓ ਵੀ ਥੋੜੀ ਘੱਟ ਸਾਂਭੀ ਵੀਰ ਹੋਣਾ, ਉਹ ਬੰਦਾ ਵੀਰ ਜਾ ਕੇ ਪਾਊਗਾ ਵੰਡ ਵੁੰਡ, ਦੁੱਧ ਕਰ ਜੂਗੀ ਚੌਦਾਂ ਪੰਦਰਾਂ ਕਿਲੋ।
ਠੀਕ ਹੈ। ਹਾਂਜੀ ਹਾਂਜੀ,
ਮੈਂ ਬੜੀ ਚੰਗੀ ਆ।
ਠੀਕ ਆ।
ਹਾਂਜੀ,
ਇੱਕ ਵਾਰੀ ਤੁਹਾਨੂੰ ਇਸ ਤਰ੍ਹਾਂ ਦਿਖਾ ਦਈਏ ਚੰਗੀ ਤਰ੍ਹਾਂ। ਆਹ ਦੇਖ ਸਕਦੇ, ਮਿਲਕ ਮੈਨੂੰ ਵੀ ਚੰਗੀ ਲੱਗੀ ਆ।
ਅਰੇ ਭਾਈ ਮੈਂ ਬੱਚਾ ਲਾ ਕੇ ਨਾ ਪਸਮਾਈ ਜਿਵੇਂ ਮੈਂ ਥਣ ਥੁਣ ਦਾ ਪਾ ਲੱਗ ਜਾਂਦਾ। ਮੈਂ ਨਾ ਲੇਟ ਚਵਾਈ ਹੋਈ ਸੀ।
ਠੀਕ ਹੈ ਠੀਕ ਆ।
ਧਾਰਾਂ ਮਰਵਾ ਦਿੰਨੇ ਆ।
ਚਲੋ ਦਿਖਾ ਹੀ ਦਿਓ, ਲਾ ਹੀ ਦਿਓ ਬੱਚਾ ਪਹਿਲਾਂ, ਫੇਰ ਹੀ ਤੋਰਦੇ ਆ, ਜਾਂ ਤੋਰ ਹੀ ਦਿਓ, ਕੋਈ ਗੱਲ ਨਹੀਂ।
ਵੇਖੋ
ਬਾਕੀ ਥੱਲਿਓਂ ਬੜੀ ਤਿਆਰ ਹੋਈ ਆ, ਸਫਾਈ ਜਾਂ ਮਤਲਬ ਕਹਿਣ ਦਾ ਭਾਵ ਇਹ ਆ ਵੀ ਸਫਾਈ ਆ।
ਥੱਲਿਓ ਭਾਜੀ ਬੜੀ।
ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ,
ਪਰਲੇ ਕੋਲ ਨਹੀਂ ਰੋਣੀ ਤਾਂ
ਹਾਂ, ਚੜੀ ਬੱਚਾ।
ਕਿਉਂਕਿ ਜਿਹੜਾ ਕੋਈ ਸਾਂਭਣ ਵਾਲਾ ਕੋਈ ਲੈ ਜਾਊਗਾ ਦੁੱਧ ਇਹਨੇ ਚੰਗਾ ਕੱਢੀ ਜਾਣਾ ਵਾ।
ਭਾਈ ਵੀਰ ਭਰਾ ਕੋ ਸਾਂਭੂਗਾ ਨਾ ਜਾ ਕੇ, ਦੁੱਧ ਭਾਜੀ ਇਹਨੇ ਪੰਦਰਾਂ ਸੋਲਾਂ ਕਿਲੋ ਵੀ ਕਰ ਦੇਣਾ ਜੇ ਸਾਂਭੂ ਵੀਰ ਭਰਾ ਕੋਈ।
ਠੀਕ ਹੈ। ਅੱਛਾ,
ਅੱਜ ਹੀ ਆਈ ਹੈ ਆਪਣੇ ਕੋਲ, ਸਾਹਮਣੇ ਗੱਡੀ ਲੱਗੀ ਵੇਖ ਲਓ।
ਹਾਂਜੀ ਹਾਂਜੀ। ਕੱਟਾ ਜੇ ਮਗਰ?
ਕੱਟਾ ਕੱਟਾ ਜੀ।
ਮਗਰ ਇਹਦੇ ਕੱਟਾ ਆ। ਇੱਕ ਵਾਰੀ ਤੁਹਾਨੂੰ ਧਾਰਾ ਮਾਰ ਕੇ ਦਿਖਾ ਦਿੰਦੇ ਆ। ਆ ਦੇਖ ਸਕਦੇ ਚਵਾ ਜਿਹੜਾ ਇਹਦਾ ਪਿਛਲੇ ਥਣਾਂ ਦੇ ਬਿਲਕੁਲ ਸਾਫ਼ ਚਵਾਈ ਹੈ। ਅਗਲੇ ਥਣਾਂ ਦਾ ਦਿਖਾ ਦੇ। ਠੀਕ ਹੈ ਵੀਰ ਜੀ, ਛੱਡ ਦੋ।
ਭਾਜੀ ਸੀਲ ਮੈਂ ਇੱਧਰ ਵੇਖੋ, ਭਾਵੇਂ ਦੋ ਬੰਨੀ ਬਹਿ ਜਾਓ, ਵੇਖੋ ਦੋ ਬੰਨੀ ਬਹਿ ਜਾਓ ਭਾਵੇਂ।
ਅੱਛਾ, ਦੋਵਾਂ ਪਾਸੇ ਬਈ ਜਾ। ਠੀਕ ਆ, ਕੋਈ ਗੱਲ ਹੀ ਨਹੀਂ ਆ ਕਿ। ਠੀਕ ਜੀ।
ਭਾਈ ਠੰਡੀ ਮਈ।
ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ ਆਪਾਂ?
ਮੁੱਲ ਭਾਜੀ ਆਪਾਂ ਕੋਈ ਇੱਕ ਦਸ ਇੱਕ ਪੰਦਰਾਂ ਨਹੀਂ ਕਰਨਾ, ਨੱਬੇ ਦੇ ਦਈਏ।
ਅੱਛਾ, ਨੱਬੇ ਹਜ਼ਾਰ ਦੀ ਕਿ ਕਰਨੇ ਕੋਈ ਛੋਟ ਛਾਟ ਹੋਰ?
ਹਾਂਜੀ, ਕਰ ਦੋ ਤੁਸੀਂ।
ਦੋ ਹਜ਼ਾਰ ਛੱਡ ਦਈਏ।
ਹਾਂਜੀ, ਨਹੀਂ ਦੋ ਨਾ ਛੱਡੀਏ, ਮੈਂ ਹੀ ਦੇ ਦਈਏ ਆਪਾਂ ਬਿਆਸੀ ਹਜ਼ਾਰ।
ਦੋ ਹਜ਼ਾਰ। ਅੱਛਾ ਅੱਛਾ, ਬਿਆਸੀ ਹਜ਼ਾਰ ਦੀ।
ਹਾਂਜੀ, ਤੇ ਵੀਰ ਭਰਾ ਕੋ ਫੋਨ ਲਾਊਗਾ ਹਜ਼ਾਰ ਪੰਦਰਾਂ ਸੌ ਛੋੜ ਕਰ ਦਾਂਗੇ ਆ, ਪੂਰੇ ਅੱਸੀ ਦੀ ਭਾਈ ਦੇ ਦਾਂਗੇ,
ਠੀਕ ਹੈ ਜੀ। ਅੱਛਾ, ਪੂਰੇ ਅੱਸੀ ਦੇ।
ਛੋੜ ਹੀ ਹੋਣੀ ਵੀਰ ਜੀ।
ਪੂਰੇ ਅੱਸੀ ਛੋੜ ਭਾਜੀ ਕਰ ਦਾਂਗੇ ਭਾਜੀ ਚਵਾ ਕੇ।
ਤੇ ਦੁੱਧ ਬਾਰਾਂ ਤੇਰਾਂ ਲੀਟਰ ਘਰੋਂ ਚਵਾ ਦੋਗੇ?
ਭਾਜੀ ਜੇ ਆਪਣੇ ਕੋਈ ਚਲੋ ਵੀਰ ਭਰਾ ਕੋ ਲੈ ਗਿਆ, ਨਹੀਂ ਤੇ ਪਰਸੋਂ ਚੌਥ ਨੂੰ ਗਾਵਾਂ ਨਾਲ ਵੀਡੀਓ ਪਾਵਾਂਗੇ ਪੰਦਰਾਂ ਸੋਲਾਂ ਕਿਲੋ ਦੁੱਧ ਥਲ ਕਰਕੇ।
ਹਾਂਜੀ, ਠੀਕ ਹੈ ਜੀ।
ਹਾਂਜੀ ਭਾਜੀ, ਸਾਂਭੀ ਨਹੀਂ ਮਈ, ਮੈਂ ਬੜੀ ਜ਼ਿਆਦਾ ਚੰਗੀ ਹੈ,
ਬਾਕੀ ਚਲੋ ਕੋਈ ਵੀਰ ਆਪਣੀ ਚਵਾਈ ਕਰਕੇ ਪਾਸ ਕਰਕੇ ਤੇ ਤਸੱਲੀ ਕਰਕੇ ਹੀ ਖੜੇ ਜੀ।
ਚਵਾਈ ਕਰਕੇ ਖੜੇ। ਹਾਂਜੀ।
ਠੀਕ ਹੈ ਜੀ।